ਫੋਨ ਹੈ, ਮੈਂ ਬੋਬੀ ਜਿੰਦਲ ਬੋਲਦਾ ਹਾਂ।
ਠੀਕ ਹੈ।
ਮੈਂ ਤੇਰੇ ਕੋਲੇ ਇੱਥੇ ਹੁਣ ਆਇਆ ਸੀ।
ਠੀਕ ਹੈ।
ਇੱਥੇ ਤੂੰ ਜਿਹੜਾ ਐਕਟਿਵਾ ਚੋਰੀ ਦਾ ਤੇਰੇ ਕੋਲ ਲੱਗਿਆ ਸੀ, ਉਹ ਜਨਕ ਰਾਜ ਗਰਗ ਦਾ ਐਕਟਿਵਾ ਸੀ।
ਜਨਕ ਰਾਜ ਗਰਗ ਦਾ ਐਕਟਿਵਾ ਸੀ। ਜੋ ਵੀ ਉਹ ਸੌਰਟ ਆਊਟ ਹੋਇਆ, ਜਿਹੜੇ ਬੰਦੇ ਲੈ ਕੇ ਆਏ ਸੀ, ਉਹ ਬੰਦੇ ਮੇਰੇ ਕੋਲੇ ਨੇ, ਉਹਨਾਂ ਨੂੰ ਬੁਲਾਇਓ।
ਉਹ ਕਲੀਅਰ ਹੋ ਜਾਊਗਾ ਉਹ ਤੇਰੇ ਕੋਲ।
ਮੈਂ ਕਹਿੰਦਾ ਵੀ ਉਹ ਬੰਦੇ ਲੈ
ਤੂੰ ਪਹਿਲਾਂ ਗੱਲ ਸੁਣ ਲੈ।
ਹਾਂਜੀ।
ਤੂੰ ਇਹ ਗੱਲ ਕਹੀ ਵੀ ਚੋਰੀ ਦਾ ਐਕਟਿਵਾ ਮੈਂ ਤਾਂ ਮਾਲਕਾਂ ਨੂੰ ਦਊਂਗਾ।
ਮੈਂ ਮਾਲਕਾਂ ਨੂੰ ਨਹੀਂ ਦਊਂਗਾ, ਜਿਹਦੀ ਮੈਂ ਪਰਚੀ ਕੱਟੀ ਵੀ ਆ ਉਹਨੂੰ ਮੈਂ ਐਕਟਿਵਾ ਦਊਂਗਾ। ਤੂੰ ਕਿਹਾ ਵੀ ਪਹਿਲਾਂ ਮੈਨੂੰ ਐਕਟਿਵਾ ਦੇ।
ਜਦੋਂ ਚੋਰੀ ਦਾ ਐਕਟਿਵਾ ਟ੍ਰੇਸ ਹੋ ਗਿਆ ਤਾਂ ਤੂੰ ਕਿਵੇਂ ਦੇਏਗਾ?
ਆ ਪੁਲਿਸ ਮੁਲਾਜ਼ਮ ਵੀ ਜਿਹੜੇ ਇੱਥੇ ਮੌਕੇ ਤੇ ਉਦੋਂ ਸੀਗੇ, ਉਹ ਵੀ ਕੋਲੇ ਖੜੇ ਆ। ਜਿਹੜੇ ਬੰਦੇ ਐਕਟਿਵਾ ਲਗਾ ਕੇ ਗਏ ਸੀ, ਉਹ ਵੀ ਕੋਲੇ ਖੜੇ ਆ। ਠੀਕ ਹੈ, ਉਹ ਇੱਕ ਮਿਸਿੰਗ ਨਾਲ ਜਾਂ ਗਲਤੀ ਨਾਲ ਉਹ ਐਕਟਿਵਾ ਚੱਕ ਕੇ ਲੈ ਆਏ ਸੀ, ਗਲਤੀ ਨਾਲ ਚਾਬੀ ਲੱਗਣ ਤੋਂ ਬਾਅਦ ਉਹ ਇੱਥੇ ਲਗਾ ਗਏ ਸੀ। ਹੁਣ ਉਹ ਪਰਚੀ ਲੈ ਕੇ, ਆਹ ਦੇਖੋ ਜੀ, 0443 ਨੰਬਰ ਦੀ ਜਿਹੜੀ ਪਰਚੀ ਸੀ, ਉਹ ਮੇਰੇ ਕੋਲੇ ਹੁਣ ਆ ਚੁੱਕੀ ਹੈ। ਉਹ ਕਹਿੰਦੇ ਵੀ ਅਸੀਂ ਗਲਤੀ ਨਾਲ ਲੈ ਆਏ ਸੀ, ਪਰ ਜਿਹੜਾ ਇਹ ਬੋਬੀ ਜਿੰਦਲ ਹੈ, ਇਹ ਮੇਰੇ ਤੇ ਚਿੱਟਾ ਪਿਆਣ ਦਾ ਇਲਜ਼ਾਮ ਲਗਾ ਰਿਹਾ ਹੈ।
ਤੇ ਮਾਂ ਭੈਣ ਦੀ ਗਾਲਾਂ।
ਤੇ ਮਾਵਾਂ ਭੈਣਾਂ ਦੀਆਂ ਮੈਨੂੰ ਗਾਲਾਂ ਕੱਢ ਕੇ ਗਿਆ, ਔਨ ਰਿਕਾਰਡ ਕੈਮਰਾ ਇਹ।
26 2677।
ਨਹੀਂ, ਜਿਹੜੀ ਪਾਰਕਿੰਗ ਚ ਲੱਗੀ ਉਹ ਦੂਜੀ ਹੈ ਜੀ। ਉਹ ਤਾਂ ਗਲਤ ਲਾ ਗਏ ਸੀ। ਨਹੀਂ, ਗਲਤ ਲਾ ਗਏ ਸੀ, ਦੂਸਰੀ ਲਾ ਗਏ, ਗਲਤੀ ਨਾਲ ਲਾ ਗਏ ਸੀ।
ਇਹ ਪਾਰਕਿੰਗ ਦੇ ਇਲਜ਼ਾਮ ਲਾਏ, ਕਹਿੰਦੇ ਵੀ
2677 ਮੇਰੀ ਸਕੂਟਰੀ ਸੀਗੀ, ਮੇਰਾ ਫਰੈਂਡ ਲੈ ਕੇ ਆਇਆ ਸੀਗਾ। ਉਹਦੇ ਜਦੋਂ ਚਾਬੀ ਲਾਈ ਤੇ ਦੂਜੀ ਦੇ ਲੱਗੀ, ਗਲਤੀ ਨਾਲ ਚਾਬੀ ਲੱਗੀ ਤੇ ਉਹ ਫਿਰ ਨਾਲ ਦੀ ਨਾਲ।
ਆਹ ਕਿਹੜੀ ਸੀ, ਦਿਖਾਇਓ।
ਇਹਨਾਂ ਦੀ ਆਪਦੀ ਸਕੂਟਰੀ।
ਦਿਖਾਈ, ਤੁਹਾਡੀ ਕਿਹੜੀ ਸੀ?
ਉਹ ਚਾਬੀ ਉਸ ਨਾਲ ਗਲਤੀ ਨਾਲ ਲੱਗੀ ਸੀਗੀ। ਪਾਰਕਿੰਗ ਵਾਲਾ ਤਾਂ ਕੋਈ ਕਸੂਰ ਨਹੀਂ, ਕੀ ਕਸੂਰ ਉਸ ਵਿੱਚ? ਗਲਤੀ ਨਾਲ ਚਾਬੀ ਲੱਗੀ, ਗਲਤੀ ਨਾਲ ਲੱਗੀ, ਚਾਬੀ ਖੁੱਲ ਗਿਆ।
ਹਾਂਜੀ।
ਹੈਂ?
ਆਹ ਮੁੰਡਾ ਜਿਹੜਾ ਸਕੂਟਰੀ ਲੈ ਕੇ ਆਇਆ।
ਚਾਬੀ ਸਕੂਟਰ ਖੁੱਲ ਗਿਆ ਤੇ ਉਹ ਬਸ ਉਹ ਲੈ ਲਈ ਤੇ ਉਸਨੇ ਬਸ ਉਸ ਤੋਂ ਬਾਅਦ ਉਹਨੇ ਚਾਬੀ।
ਅੱਛਾ।
पहले अपनी स्कूटी बाहर पार्किंग में थी।
अच्छा।
उसके बाद अपन अंदर मूवी देखने के लिए चले गए थे। हाँ। बाद में प्लानिंग बना के भी मूवी 10 बजे के आसपास ख़त्म हो गई कि स्कूटी को अंदर पार्किंग में लगा देते हैं। तो इसलिए होज पोज में आए, गलती से स्कूटी वो उस वाली अंदर लगा दी थी। अपने वाली जो एक्चुअल जो स्कूटी थी वो बाहर ही रह गई थी। पर्ची का नंबर जो 0433 है, वो अपना वही लेके गए थे। जब मूवी ख़त्म होने के बाद आए तो वही 0433 वाली स्कूटी, वो कहते थे ये चोरी, 0443 वाली, वो कहते चोरी की। एक्चुअली जब इसके मालिक को, ओनर को बुलाया गया, वो कहते इसका नंबर 2673 ऐसा कुछ करके है, जो एक्चुअली में वहीं बाहर पे खड़ी थी। तो
2677।
2677। तो इसमें मतलब बाई मिस्टेक ही लगी थी स्कूटी, इसमें पार्किंग वाले का कोई दोष नहीं है। पार्किंग वाले का कोई ब्लेम राजू car parking.
ਨਾ ਪਾਰਕਿੰਗ ਵਾਲਾ ਦੋਸ਼ ਹੈ, ਕੋਈ ਵੀ ਨਹੀਂ ਹੈਗਾ ਉਸ ਵਿੱਚ ਕੀ ਹੈ।
Sir, ਇਦਾਂ ਹੀ ਕਹਿਣਾ ਚਾਹੁੰਦਾ ਵੀ ਮੈਂ ਜਦੋਂ ਉਹ ਬੰਦੇ ਆਏ ਸੀਗੇ ਆਪਦੀ ਸਕੂਟਰੀ ਲੱਭਣ, ਉਦੋਂ ਵੀ ਮੈਂ ਇਹੀ ਗੱਲ ਕਹੀ ਸੀ, ਮੈਂ ਕਿਹਾ ਵੀ ਸਰ ਵੀ ਸਕੂਟਰੀ ਜੋ ਵੀ ਮੇਰੇ ਕੋਲੇ ਲਗਾ ਕੇ ਗਿਆ ਹੈ, ਉਹਦੇ ਕੋਲੇ ਸਲਿੱਪ ਕੱਟੀ ਵੀ ਹੈ ਮੇਰੀ, ਆਹ ਦੇਖੋ ਜੀ ਸਰ ਸਲਿੱਪ। ਮੈਂ ਉਹਨੂੰ ਕਿਹਾ, ਮੈਂ ਕਿਹਾ ਸਰ ਵੀ ਉਹ ਬੰਦਾ ਜਦੋਂ ਸਲਿੱਪ ਲੈ ਕੇ ਆਊਗਾ, ਤੁਸੀਂ ਇੱਥੇ ਵੇਟ ਕਰੋ ਸਾਈਡ ਤੇ, ਤੁਸੀਂ ਉਹਨੂੰ ਫੜ ਲਿਓ, ਤੁਸੀਂ ਉਹਨੂੰ ਕਹੀਓ ਵੀ ਸਕੂਟਰੀ ਤਾਂ ਸਾਡੀ ਹੈ। ਉਹ ਕਹਿੰਦੇ ਅਸੀਂ ਤਾਂ ਘਰੇ ਚੱਲੇ ਹਾਂ, ਤੂੰ ਸਾਨੂੰ ਫੋਨ ਕਰੇਂਗਾ। ਮੈਂ ਕਿਹਾ ਸਰ ਮੈਂ ਤੁਹਾਨੂੰ ਕਿੱਦਾਂ ਫੋਨ ਕਰੂੰ? ਜਿਹੜਾ ਬੰਦਾ ਮੰਨ ਲਓ ਚੋਰ ਹੈ, ਸਕੂਟਰੀ ਲਗਾ ਕੇ ਗਿਆ, ਅਗਰ ਉਹ ਇੱਥੋਂ ਇੱਕੋਦਮ ਭੱਜ ਕੇ ਚੱਕ ਕੇ ਸਕੂਟਰੀ ਭੱਜਣ ਲੱਗਿਆ, ਮੈਂ ਉਹਨੂੰ ਰੋਕੂੰਗਾ, ਮੇਰੇ ਨਾਲ ਲੜਾਈ ਹੋ ਜੂਗੀ। ਮੈਨੂੰ 10 ਰੁਪਏ ਪਿੱਛੇ ਆਪਦਾ ਸਿਰ ਪੜਵਾਉਣ ਦੀ ਸਰ ਕੀ ਲੋੜ ਹੈ, ਐਂ ਦੱਸੋ? ਜਦੋਂ ਉਹਦੇ ਕੋਲ ਸਲਿੱਪ ਹੈ, ਮੇਰੇ ਭਾਵੇਂ ਤਾਂ ਓਨਰ ਉਹੀ ਹੈ ਜੀ ਸਰ, ਪਰ ਠੀਕ ਹੈ ਜੋ ਬਾਈ ਮਿਸਟੇਕ ਹੋਈ, ਪਰ ਜੋ ਮੈਨੂੰ ਇੱਥੇ ਅੱਜ ਮੇਰੇ ਨਾਲ ਕਰਕੇ ਗਏ ਆ, ਬਹੁਤ ਗਲਤ ਹੋਇਆ ਸਰ। ਮੈਂ ਇਸ ਗੱਲ ਨਾਲ ਬਹੁਤ ਨਿੰਦਾ ਚ ਆਂ। ਉਹ ਮੈਨੂੰ ਕਹਿੰਦੇ ਚਿੱਟਾ ਪਿਆਉਂਦਾ 200 ਰੁਪਏ 'ਚ, ਇਹ ਉਹ ਕਰਦਾ ਹੈ, ਬਹੁਤ ਗਲਤ ਜੋ ਇਹ ਬੋਬੀ ਜਿੰਦਲ ਹੈ ਜੀ। ਭੈਣਾਂ ਦੀਆਂ ਮੈਨੂੰ ਗਾਲਾਂ ਕੱਢੀਆਂ ਗਈਆਂ ਜੀ ਔਨ ਕੈਮਰਾ, ਮੇਰੇ ਥੱਪੜ ਮਾਰੇ ਗਏ ਆ, ਤੁਸੀਂ ਉਹ ਵੀ ਚੈੱਕ। ਮੈਨੂੰ ਧਮਕੀ ਵੀ ਦਿੱਤੀ ਗਈ ਹੈ, ਕਹਿੰਦਾ ਜੋ ਤੇਰੇ ਨਾਲ ਹੋਊਗਾ ਉਹ ਤੂੰ ਦੇਖ ਲਈਂ। ਕਾਰਵਾਈ ਇਹੀ ਕਰਨਾ ਚਾਹੁੰਦਾ ਵੀ ਮੈਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦਾ ਵੀ ਜੋ ਬਣਦੀ ਕਾਰਵਾਈ ਹੈ ਬੋਬੀ ਜਿੰਦਲ ਤੇ ਕੀਤੀ ਜਾਵੇ। ਜੇ ਕੱਲ੍ਹ ਨੂੰ ਮੇਰੇ ਤੇ ਕੋਈ ਐਕਸ਼ਨ ਆਉਂਦਾ ਜਾਂ ਮੈਨੂੰ ਕੋਈ ਕੱਲ੍ਹ ਨੂੰ ਮਾਰ ਜਾਂਦਾ ਹੈ, ਤਾਂ ਉਹਦੀ ਜੋ ਹੱਕ, ਜਿਹੜਾ ਉਹਦਾ ਨਾਮ ਹੋਊਗਾ, ਉਹ ਬੋਬੀ ਜਿੰਦਲ ਤੇ ਹੋਊਗਾ ਜੀ, ਜਿਹਨੇ ਮੈਨੂੰ ਇੰਨੀ ਵੱਡੀ ਧਮਕੀ ਦਿੱਤੀ ਹੈ ਵੀ ਤੈਨੂੰ ਤਾਂ ਮੈਂ ਦੇਖ ਲੂੰਗਾ।
ਪਾਰਕਿੰਗ ਵਾਲੇ ਦਾ ਕੋਈ ਕਸੂਰ ਨਹੀਂ ਜੀ, ਉਹਦਾ ਕਸੂਰ ਤਾਂ ਇਹਨਾਂ ਦਾ ਜਿਹਨਾਂ ਮਿਸਟੇਕ ਹੋਈ ਆ।
ਅੱਛਾ।
ਗੱਲ ਇੱਥੇ ਹੀ ਆ ਬਸ। ਇਹਨਾਂ ਤੋਂ ਗਲਤੀ ਨਾਲ ਸਕੂਟਰੀ ਚਾਬੀ ਦੂਸਰੀ ਲੱਗ ਗਈ। ਉਹ ਸਕੂਟਰੀ ਚੱਕ ਕੇ ਇਹਨੇ ਨੰਬਰ ਦੇਖਿਆ ਨਹੀਂ ਸਕੂਟਰੀ ਦਾ। ਇਹ ਤਾਂ ਵੈਸੇ ਲੈ ਕੇ ਆਏ ਸੀਗੇ ਆਪਣੇ ਦੋਸਤ ਇਹਨਾਂ ਦੇ, ਇਹਨੇ ਉਹ ਕਰਤਾ ਸੀ। ਮਾੜੀ ਗੱਲ ਆ, ਹੁਣ ਕੋਈ ਵੀ ਆਪਾਂ ਗਾਲਾਂ ਨਹੀਂ, ਪਰ ਕਲੀਅਰ ਤਾਂ ਕਰ ਲਓ। ਇਹ ਕਲੀਅਰ ਕਰਨ ਤੋਂ ਬਾਅਦ ਜੋ ਕੁਝ ਹੋਣਾ ਤੇ ਗੁੱਸੇ ਵੱਖਰੀ ਗੱਲ, ਪਹਿਲਾਂ ਤਾਂ ਉਹ ਤਾਂ ਮਾੜੀ ਗੱਲ ਹੈ। ਤੇ ਚੋੜ ਵਾਸਤੇ ਇਹ ਕਹਿਣਾ ਵੀ ਗੱਲ ਤਾਂ ਕੰਪਰੋਮਾਈਜ਼ ਕਰੋ, ਨਾ ਗੱਲ ਵਧਾਓ। ਪਾਰਕਾਂ ਦਾ ਕੋਈ ਕਸੂਰ ਵਿਚਾਰੇ ਦਾ। ਮੈਂ ਉਹ ਖੜੇ ਆ, ਮਿਸਟੇਕ ਜਿਹਨਾਂ ਤੋਂ ਹੋਈ ਹੈ। ਆਹ ਮੁੰਡੇ ਤੋਂ ਮਿਸਟੇਕ ਹੋਈ ਹੈ।
ਅੱਛਾ ਜੀ।
ਗਲਤੀ ਨਾਲ ਚਾਬੀ ਲੱਗੀ ਬਸ।
ਆਹ ਬਾਬੂ ਜੀ ਦੀ ਸਕੂਟਰੀ ਆ।
ਇਹਨਾਂ ਦੀ ਸਕੂਟਰੀ?
ਹਾਂ, ਇਹ ਬੈਂਕ ਦੇ ਵਿੱਚੋਂ ਰਿਟਾਇਰ ਹੋਏ ਨੇ ਮੈਨੇਜਰ। ਇਹ ਇਹਨਾਂ ਤੋਂ ਮਿਸਟੇਕ ਹੋਈ ਹੈ ਕਿ ਬਾਹਰੋਂ ਸਕੂਟਰੀ ਲਾਈ ਨਾ ਚਾਬੀ, ਦੂਸਰੀ ਚਾਬੀ ਲਾ ਕੇ, ਇਹਨਾਂ ਨੂੰ ਪਤਾ ਨਹੀਂ ਸੀ ਨੰਬਰ ਦਾ।
ਅੱਛਾ।
ਇਹ ਲਾ ਕੇ ਉਹ ਜਦੋਂ ਰੌਲਾ ਪਿਆ ਤੋਂ ਬਾਅਦ ਵਿੱਚ ਬਾਬੂ ਜੀ ਨੂੰ ਬੁਲਾਇਆ ਤੇ ਇਹਨਾਂ ਸਕੂਟਰੀ ਬਾਹਰ ਖੜੀ ਸੀਗੀ, ਉਹ ਕਲੀਅਰ ਹੋ ਗਿਆ। ਚੋਰੀ ਵਾਲੀ ਗੱਲ ਨਹੀਂ
ਮੇਰੇ ਤੋਂ ਬਾਅਦ ਇੱਕ ਸਕਿੰਟ ਹੀ ਲੱਗਿਆ। ਮੈਂ ਕਿਹਾ, ਕਹਿੰਦਾ ਮੈਂ ਨੰਬਰ, ਮੈਂ 2677, ਕਹਿੰਦਾ 433 ਦੀ ਹੈ, ਮੈਂ ਕਿਹਾ 2677, ਬਸ ਉਹ ਕਹਿੰਦਾ।